ਮੇਰੇ ਖਿਆਲ 'ਚ ਕੱਲ੍ਹ ਹੀ ਪੰਜਾਬ ਸਰਕਾਰ ਨੇ ਇੱਕ ਸਟੇਟਮੈਂਟ ਦਿੱਤੀ, ਤੁਸੀਂ ਵੀ ਸੁਣ ਲਈ ਹੋਣੀ ਹੈ ਕਿ 27 ਦਸੰਬਰ ਨੂੰ, ਕਿਉਂਕਿ ਮੈਂ ਕਿਸੇ ਸਰਕਾਰ ਦਾ ਬੰਦਾ ਨਹੀਂ, ਭਾਵੇਂ ਕੋਈ ਅਕਾਲੀਆਂ ਦੀ ਸਰਕਾਰ ਵੇਲੇ ਇੱਦਾਂ ਦਾ ਬਿਆਨ ਆਵੇ, ਅਸੀਂ ਤਾਂ ਵੀ ਬੋਲਦੇ ਸੀ। ਜੇ ਕੋਈ ਕਾਂਗਰਸ ਦੇ ਸਰਕਾਰ ਵੇਲੇ ਕਿਸੇ ਨੇ ਕੋਈ ਇੱਦਾਂ ਦੀ vichar ਦਿੱਤੀ ਸੀ, ਤਾਂ ਵੀ ਆਪਣਾ ਪੱਖ ਪੇਸ਼ ਕੀਤਾ। ਤੇ ਜੇ ਆਮ ਪਾਰਟੀ ਵੇਲੇ ਜੇ ਇੱਦਾਂ ਦਾ ਅੱਜ ਕੋਈ ਬਿਆਨ ਆਇਆ ਤੇ ਸਾਡਾ ਫਰਜ਼ ਬਣਦਾ ਅਸੀਂ ਨਿਰਪੱਖ ਹੋ ਕੇ ਆਪਣੀ ਜਿਹੜੀ ਗੁਰੂ ਦੇ ਕੂਕਰ ਹੋਣ ਦੇ ਨਾਤੇ, ਕਿਉਂਕਿ ਕੂਕਰ ਦਾ ਫਰਜ਼ ਹੈ ਵਕਤ ਸਿਰ ਭੌਂਕੇ। ਤੁਸੀਂ ਜੇ ਕੁੱਤਾ ਆਪਣੇ ਘਰ 'ਚ ਰੱਖਦੇ ਹੋ, ਤੁਸੀਂ ਉਹਨੂੰ ਦੁੱਧ ਪਾਉਂਦੇ ਹੋ, ਬ੍ਰੈਡ ਪਾਉਂਦੇ ਹੋ, ਉਹਦਾ ਮਤਲਬ ਇਹ ਹੈ ਵੀ ਜੇ ਰਾਤ ਨੂੰ ਕੋਈ ਚੋਰ ਆਇਆ ਤੇ ਉਹ ਮਾਲਕ ਤੋਂ ਪਹਿਲਾਂ ਉੱਠੇ, ਭੌਂਕੇ, ਵੀ ਦੱਸੇ ਮਾਲਕ ਨੂੰ ਵੀ ਚੋਰ ਆ ਗਿਆ, ਸਾਂਭ ਲਵੇਂਗਾ ਤੇਰੀ ਮਰਜ਼ੀ, ਨਹੀਂ ਸਾਂਭੇਗਾ ਤੇਰੀ ਮਰਜ਼ੀ। ਬਾਣੀ 'ਚ ਸ਼ਬਦ ਆਉਂਦਾ ਨਾ, ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੈ, ਸਾਰੇ ਬੋਲੋ, ਭੌਂਕੇ ਆਗੈ ਬਦਨ ਪਸਾਰ। ਅਸੀਂ ਆਪਣੀ ਡਿਊਟੀ ਨਿਭਾਉਣੀ ਹੈ ਇਮਾਨਦਾਰੀ ਨਾਲ, ਤੁਸੀਂ ਆਪਣਾ ਫਰਜ਼ ਪੂਰਾ ਕਰੋ। ਹੁਣ ਪੰਜਾਬ ਦੇ ਸੀਐਮ ਦਾ ਬਿਆਨ ਆਇਆ ਵੀ 27 ਦਸੰਬਰ ਨੂੰ ਸਵੇਰੇ 10 ਕੁ ਵਜੇ ਜਿਹੜਾ ਸੋਗਮਈ ਮਾਤਮ ਬਿਗਲ ਜਿਹੜਾ ਹੈ ਉਹ ਵਜਾਇਆ ਜਾਏ। ਕੀ ਸਾਹਿਬਜ਼ਾਦਿਆਂ ਦੇ ਇਹ ਜਿਹੜੇ ਸ਼ਹੀਦੀ ਦਿਨ ਚੱਲ ਰਹੇ ਨੇ, ਠੀਕ ਹੈ, ਸ਼ਹਾਦਤ ਦੇ ਜਾਮ ਪੀਤੇ ਨੇ, ਪਰ ਇੱਥੇ ਪਾਤਸ਼ਾਹ ਨੇ ਨਾਲ ਜੈਕਾਰੇ ਵੀ ਛੱਡੇ ਨੇ। ਇੱਥੇ ਮਾਤਾ ਜੀ ਚੜ੍ਹਦੀ ਕਲਾ ਵਾਲਾ ਜੀਵਨ, ਅਸੀਂ ਉਸ ਮਾਂ ਦੇ ਪੋਤਰੇ ਹਾਂ ਜਿਹਨੇ ਆਪਣੇ ਪਤੀ ਦਾ ਸੀਸ ਵੀ ਆਪਣੀ ਝੋਲੀ 'ਚ ਪਵਾਇਆ ਤੇ ਆਪਣੇ ਪੋਤਰਿਆਂ ਨੂੰ ਵੀ ਬੜੀ ਦਲੇਰੀ ਤੇ ਬੜੀ ਜੁਰਤ ਦੇ ਨਾਲ ਤਿਆਰ ਕਰਕੇ ਉਹ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਭੇਜਦੇ ਨੇ। ਕਦੀ ਅੱਲਾ ਯਾਰ ਖਾਂ ਜੋਗੀ ਦੇ ਬੋਲ ਪੜ੍ਹ ਕੇ ਵੇਖਿਓ, ਉਹ ਪਤਾ ਕੀ ਲਿਖਦਾ ਹੈ? ਬੜੇ ਪਿਆਰੇ ਸ਼ਬਦ ਨੇ। ਉਹ ਕਹਿੰਦੇ ਨੇ, "ਆਸ਼ਿਕ ਹਮ ਖੁਦਾ ਕੇ, ਹਥੇਲੀ ਪੇ ਜਾਨ ਹੈ।" ਕਹਿੰਦੇ ਇਹ ਕੌਣ ਨੇ? ਕਹਿੰਦੇ, "ਰੋਕਾ ਜੋ ਜ਼ੁਲਮ ਸੇ ਤੋ ਮੁਸਲਮਾਨ ਵਿਗੜ ਗਏ।" ਜੇ ਅਸੀਂ ਜ਼ੁਲਮ ਕਰਨ ਤੋਂ ਰੋਕਦੇ ਹਾਂ ਤੇ ਮੁਸਲਮਾਨਾਂ ਦਾ ਮੂੰਹ ਵਿੰਗਾ ਹੋ ਜਾਂਦਾ ਹੈ, ਕਿਉਂਕਿ ਉਹ ਆਂਹਦੇ ਸਾਨੂੰ ਜ਼ੁਲਮ ਕਰਨ ਤੋਂ ਕਿਉਂ ਰੋਕਦੇ ਹੋ? "ਬੁੱਤ ਕੋ ਬੁਰਾ ਕਹਾ ਤੋ ਹਿੰਦੂ ਬਿਟਰ ਗਏ।" ਜੇ ਬੁੱਤ ਦੀ ਪੂਜਾ ਤੋਂ ਰੋਕਦੇ ਹਾਂ ਤੇ ਹਿੰਦੂ ਵੀਰ ਮੂੰਹ ਵਿੰਗਾ ਕਰ ਲੈਂਦੇ, ਸਾਨੂੰ ਬੁੱਤਾਂ ਦੀ ਪੂਜਾ ਤੋਂ ਕਿਉਂ ਰੋਕਦੇ ਹੋ? ਇਹ ਅੱਲਾ ਯਾਰ ਖਾਂ ਜੋਗੀ ਦੇ ਸ਼ਬਦ ਨੇ। "रोका जो जुल्म से तो मुसलमान बिगड़ गए, बुत को बुरा कहा तो हिंदू बिटर गए। तेगा निकाला हमने, ਜੇ ਅਸੀਂ ਤੇਗ ਬਾਹਰ ਕੱਢੀਏ ਤੇ ਸਭ ਜੋਸ਼ ਝੜ ਗਏ, ਫੇਰ ਸਾਰੇ ਹੀ ਫਿੱਕੇ ਪੈ ਗਏ। ਕਹਿੰਦੇ, "ਫੌਜੋਂ ਪੇ ਇਨ੍ਹੇਂ", ਯਾਨੀ ਕਿ ਮੁਸਲਮਾਨਾਂ ਨੂੰ ਫੌਜਾਂ ਤੇ ਮਾਣ ਹੈ, "ਫੌਜੋਂ ਪੇ ਇਨ੍ਹੇਂ, ਉਨ੍ਹੇਂ ਦੇਵੀ ਕਾ ਮਾਨ ਹੈ।" ਉਹਨਾਂ ਨੂੰ ਦੇਵੀ ਦੇਵਤਿਆਂ ਤੇ ਮਾਣ ਹੈ, ਇਹਨਾਂ ਨੂੰ ਫੌਜਾਂ ਤੇ ਮਾਣ ਹੈ। ਕਿਸੇ ਨੇ ਪੁੱਛਿਆ, ਤੁਹਾਨੂੰ ਕਾਹਤੇ ਮਾਣ ਹੈ? ਕਹਿੰਦੇ, "ਆਸ਼ਿਕ ਹੈਂ ਹਮ ਖੁਦਾ ਕੇ, ਹਥੇਲੀ ਪੇ ਜਾਨ ਹੈ।" ਅਸੀਂ ਤੇ ਖੁਦਾ ਦੇ ਆਸ਼ਿਕ ਹਾਂ, ਸਾਨੂੰ ਇਹਨਾਂ ਚੀਜ਼ਾਂ ਉੱਤੇ ਕੋਈ ਮਾਣ ਨਹੀਂ, ਕਿਉਂਕਿ ਦੇਵੀ ਦੇਵਾ ਪੂਜੈਂ ਡੋਲੈਂ, ਪਾਰ ਬ੍ਰਹਮ ਨਹੀਂ ਜਾਣਾ। ਤੋ ਅਸੀਂ ਕਹਿਣਾ ਚਾਹੁੰਦੇ ਹਾਂ, ਪੰਜਾਬ ਸਰਕਾਰ ਨੂੰ ਇਹ ਬਿਆਨ ਆਪਣਾ ਵਾਪਸ ਲੈਣਾ ਚਾਹੀਦਾ ਹੈ। ਸਾਡੇ ਸੋਗ ਨਹੀਂ ਹੈ, ਇੱਥੇ ਤਾਂ ਸ਼ਹਾਦਤ ਦੇ ਜਾਮ ਪੀਤੇ ਚੜ੍ਹਦੀ ਕਲਾ ਦੇ ਵਿੱਚ। ਇੱਥੇ ਤਾਂ ਜਦੋਂ ਜਦੋਂ ਵੱਡਾ ਘੱਲੂਘਾਰਾ ਵਾਪਰਿਆ 62 ਦੇ ਵਿੱਚ, ਉਹ ਜਦੋਂ ਸ਼ਾਮਾਂ ਨੂੰ ਸਿੰਘਾਂ ਨੇ ਅਰਦਾਸ ਕੀਤੀ ਤੇ ਉਦੋਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਭਾਵੇਂ ਉਸ ਘੱਲੂਘਾਰੇ ਦੇ ਵਿੱਚ ਇੱਕ ਇੱਕ ਪਰਿਵਾਰ ਦੇ ਕਈ ਕਈ ਜੀ ਸ਼ਹਾਦਤ ਦਾ ਜਾਮ ਪੀ ਗਏ। ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ। ਕਹਿੰਦੇ ਵਿਆਹ ਨਿਕਾਹ ਨਾ ਇਹ ਕਰੇ ਹੈ, ਇਹਨਾਂ ਦੇ ਘਰਾਂ 'ਚ ਵਿਆਹ ਨਹੀਂ ਹੁੰਦਾ, ਨਾ ਨਿਕਾਹ ਹੁੰਦਾ ਹੈ, ਕਿਉਂਕਿ ਵਿਆਹ ਹਿੰਦੂ ਵੀਰ ਕਰਦੇ ਆ, ਵੇਦੀ ਦੇ ਬੰਨੇ ਲਾਵਾਂ, ਸੱਤ ਲਾਵਾਂ ਲਈਆਂ ਜਾਂਦੀਆਂ, ਨਿਕਾਹ ਮੁਸਲਮਾਨ ਵੀਰ ਕਰਦੇ ਆ। ਕਹਿੰਦੇ ਫਿਰ ਇਹਨਾਂ ਦੇ ਘਰ ਕੀ ਹੁੰਦਾ ਹੈ? ਕਹਿੰਦੇ ਭੁਗਤ ਆਨੰਦ ਆਨੰਦ ਪੜ੍ਹੈ ਹੈ, ਇਹਨਾਂ ਦੇ ਘਰਾਂ 'ਚ ਆਨੰਦ ਕਾਰਜ ਹੁੰਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਨੂੰ ਰੱਖ ਕੇ ਉਹਦੇ ਬੰਨੇ ਬੰਨੇ ਚਾਰ ਪਰਕਰਮਾ ਲੜਕਾ ਤੇ ਲੜਕੀ ਕਰਦੇ ਨੇ। ਗ੍ਰੰਥੀ ਸਿੰਘ ਤਾਬਿਆ ਬੈਠ ਕੇ ਕੱਲੀ ਕੱਲੀ ਲਾਂ ਦਾ ਪਾਠ ਕਰਦਾ ਹੈ। ਇਹ ਇਸ ਕਾਰਜ ਨੂੰ ਬੜਾ ਪਵਿੱਤਰ ਕਾਰਜ ਮੰਨਦੇ ਨੇ। ਵਿਆਹ ਨਿਕਾਹ ਨਾ ਇਹ ਕਰੇ ਹੈ, ਭੁਗਤ ਆਨੰਦ ਆਨੰਦ ਪੜ੍ਹੈ ਹੈ। ਹੁਣ ਆਹ ਤੁਲਨਾ ਵੇਖਿਓ ਕਿ ਅੱਜ ਜਦੋਂ ਅਸੀਂ ਆਪਣੇ ਘਰਾਂ ਚੋਂ ਤਿਆਰ ਹੋ ਕੇ ਕਿਸੇ ਆਨੰਦ ਕਾਰਜ ਤੇ ਜਾਂਦੇ ਹਾਂ, ਸਾਡੀ ਜ਼ੁਬਾਨ ਤੇ ਸ਼ਬਦ ਹੁੰਦਾ ਹੈ? ਸਾਨੂੰ ਕੋਈ ਪੁੱਛੇ ਅੱਜ ਕਿੱਥੇ ਚੱਲੇ ਹੋ? ਅਸੀਂ ਆਨੰਦ ਕਾਰਜ ਤੇ ਚੱਲੇ ਹਾਂ। ਅਸੀਂ ਇਹ ਸ਼ਬਦ ਹੀ ਗਵਾਤਾ। ਅਸੀਂ ਕਹਿੰਦੇ ਮੈਂ ਤੇ ਵਿਆਹ ਚੱਲਿਆ ਵਾਂ, ਮੈਂ ਤੇ ਮੈਰਿਜ ਤੇ ਚੱਲਿਆ ਵਾਂ। ਸ਼ਬਦ ਭਾਵੇਂ ਉਹ ਬਹੁਤ ਮਿਲਣੇ ਨੇ, ਪਰ ਗੱਲ ਇਹ ਵੀ ਅਸੀਂ ਆਨੰਦ, ਕਿਉਂਕਿ ਅਸੀਂ ਵੀ ਸੱਚੇ ਹਾਂ, ਕਿਉਂਕਿ ਅਸੀਂ ਆਨੰਦ ਕਾਰਜ ਤੇ ਜਾਣਾ ਹੀ ਨਹੀਂ ਹੁੰਦਾ। ਅਸੀਂ ਤੇ ਸਿੱਧਾ ਹੀ ਪੈਲਸ ਵਿੱਚ ਜਾਣਾ ਹੁੰਦਾ, ਉੱਥੇ ਆਪਣਾ ਸ਼ਗਨ ਦੇ ਕੇ, ਲਿਫਾਫਾ ਦੇ ਕੇ ਘਰ ਆ ਜਾਂਦੇ ਹਾਂ। ਲਾਵਾਂ ਤੇ ਜਾਣ ਲੜਕੀ ਵਾਲੇ 10 ਜਾਣੇ, 15 ਕੁ ਜਾਣੇ ਲੜਕੇ ਵਾਲੇ, ਆਪਣੇ ਵਾਸਤੇ ਪਲੇਟਾਂ ਲੱਗੀਆਂ ਨੇ, ਖਾ ਪੀ ਕੇ ਸਮੋਸੇ, ਪਕੌੜੇ, ਬਰਗਰ, ਆਪਾਂ ਘਰ ਆ ਜਾਣਾ। ਆਪਾਂ ਵੀ ਸੱਚੇ ਹਾਂ, ਕਿਉਂਕਿ ਆਪਾਂ ਆਨੰਦ ਕਾਰਜ ਤੇ ਜਾਣਾ ਹੀ ਨਹੀਂ ਹੁੰਦਾ, ਅਸੀਂ ਤੇ ਮੈਰਿਜ ਤੇ ਜਾਣਾ ਹੁੰਦਾ। ਅਸੀਂ ਤਾਂ ਡਾਂਸਰਾਂ ਵੇਖਣੀਆਂ ਹੁੰਦੀਆਂ ਨੇ, ਅਸੀਂ ਤੇ ਗਾਉਣ ਵਾਲੀਆਂ ਸਾਡੇ ਲਈ ਲੱਗੀਆਂ ਹੁੰਦੀਆਂ, ਅਸੀਂ ਤੇ ਉਹ ਵੇਖ ਕੇ ਮੁੜ ਆਉਣਾ ਹੈ। ਉਹ ਕਹਿੰਦਾ ਹੈ, ਨਹੀਂ, ਇਹਨਾਂ ਦੇ ਘਰਾਂ 'ਚ ਆਨੰਦ ਕਾਰਜ ਹੁੰਦਾ, ਇਹ ਵੱਖਰਾਪਨ ਇਹਨਾਂ ਦਾ। ਵਿਆਹ ਨਿਕਾਹ ਨਾ ਇਹ ਕਰੇ ਹੈ, ਭੁਗਤ ਆਨੰਦ ਆਨੰਦ ਪੜ੍ਹੈ ਹੈ। ਅਗਲੀ ਗੱਲ ਸੁਣਿਓ ਹੁਣ ਧਿਆਨ ਨਾਲ। ਕਹਿੰਦਾ ਸਿੰਘ ਸਿੰਘਣੀ ਜਬ ਮਰ ਜਾਏ ਹੈ। ਕਹਿੰਦਾ ਮੌਤ ਮੁਸਲਮਾਨ ਘਰਾਂ 'ਚ ਵੀ ਹੁੰਦੀ ਹੈ, ਮੌਤ ਹਿੰਦੂ ਪਰਿਵਾਰਾਂ 'ਚ ਵੀ ਆਉਂਦੀ ਹੈ, ਪਰ ਜਦੋਂ ਇਹਨਾਂ ਪਰਿਵਾਰਾਂ 'ਚ ਮੌਤ ਆਉਂਦੀ ਹੈ ਨਾ, ਕੋਈ ਬੰਦਾ ਚੜ੍ਹਾਈ ਕਰਦਾ ਹੈ, ਉਹ ਵੱਖਰਾਪਨ ਇਹਨਾਂ ਦਾ ਕਮਾਲ ਦਾ ਹੈ। ਕਹਿੰਦਾ ਜਦੋਂ ਸਿੰਘ ਸਿੰਘਣੀ ਜਬ ਮਰ ਜਾਏ ਹੈ, ਬਾਂਟਤ ਹਲੂਆ ਤੁਰੰਤ ਬਨੈ ਹੈ। ਤੁਸੀਂ ਸਾਰੇ ਸਿਆਣੇ ਬੈਠੇ ਜੇ ਬਜ਼ੁਰਗ, ਮੇਰੇ ਪਿਤਾ ਸਮਾਨ, ਦਾਦਾ ਸਮਾਨ, ਮੇਰੀਆਂ ਮਾਵਾਂ ਬੈਠੀਆਂ ਨੇ, ਸੋਚਿਓ ਜ਼ਰੂਰ ਇੱਕ ਵਾਰ, ਆਪਣੇ ਘਰਾਂ 'ਚ ਮਿੱਠਾ ਕਦੋਂ ਬਣਦਾ ਸੀ ਭਲਾ? ਆਪਾਂ ਮਿੱਠਾ ਕਦੋਂ ਬਣਾਉਂਦੇ ਹਾਂ? ਜਦੋਂ ਕੋਈ ਖੁਸ਼ੀ ਵਾਲਾ ਕੋਈ ਪ੍ਰੋਗਰਾਮ ਹੋਵੇ ਆਪਣੇ, ਤੁਹਾਡੇ ਘਰ ਪੁੱਤਰ ਦਾ ਜਨਮ ਹੋਵੇ, ਪੋਤਰੇ ਦਾ ਜਨਮ ਹੋਵੇ, ਤੁਸੀਂ ਡੱਬੇ ਲੈ ਆਉਂਦੇ ਹੋ ਸ਼ਹਿਰੋਂ ਜਾ ਕੇ, ਤੁਸੀਂ ਨਵੀਂ ਕਾਰ ਲੈ ਕੇ ਆਉਂਦੇ ਹੋ ਤੇ ਨਾਲ ਹੀ ਰਸਤੇ 'ਚੋਂ ਤੁਸੀਂ ਡੱਬੇ ਖਰੀਦੀ ਆਉਂਦੇ ਹੋ ਵੀ ਜਿਹੜਾ ਘਰ ਆਏਗਾ ਵਧਾਈ ਦੇਣ, ਉਹਦਾ ਮੂੰਹ ਵੀ ਤੇ ਮਿੱਠਾ ਕਰਾਉਣਾ ਨਾ। ਤੁਸੀਂ ਕੋਠੀ ਬਣਾਉਂਦੇ ਹੋ, ਤਾਂ ਵੀ ਤੁਸੀਂ ਮਿੱਠਾ ਵੰਡਦੇ ਹੋ, ਤੁਸੀਂ ਲੈਂਟਰ ਪਾਉਂਦੇ ਹੋ ਤਾਂ ਵੀ ਮਿੱਠਾ ਵੰਡਦੇ ਹੋ, ਤੁਸੀਂ ਨਵਾਂ ਟਿਊਬਵੈੱਲ ਲਾਉਂਦੇ ਹੋ ਤਾਂ ਵੀ ਮਿੱਠਾ ਵੰਡਦੇ ਹੋ, ਤੁਸੀਂ ਆਪਣੇ ਘਰ 'ਚ ਪੁੱਤਰ ਧੀ ਦਾ ਕੋਈ ਰਿਸ਼ਤਾ ਤੈਅ ਕਰਦੇ ਜੀ, ਅਜੇ ਆਨੰਦ ਕਾਰਜ ਸਾਲ ਨੂੰ ਹੋਣਾ, ਪਰ ਤੈਅ ਹੀ ਕੀਤਾ ਤਾਂ ਵੀ ਤੁਸੀਂ ਮਿੱਠਾ ਵੰਡਦੇ ਹੋ। ਲੋਕ ਤਾਂ ਮਿੱਠਾ ਖੁਸ਼ੀ ਵੇਲੇ ਖਾਂਦੇ ਨੇ। ਉਹ ਕਹਿੰਦੇ, ਨਾਦਰ ਸ਼ਾਹ, ਇਹ ਕੌਮ ਏਡੀ ਕਮਾਲ ਦੀ ਹੈ, ਇੱਥੇ 22-25 ਸਾਲ ਦੇ ਪੁੱਤ ਦਾ ਸੰਸਕਾਰ ਕਰਕੇ ਜਦੋਂ ਬਾਪ, ਅਜੇ ਚਿਖਾ ਠੰਡੀ ਨਹੀਂ ਹੋਈ, ਅੱਗ ਬਲ ਰਹੀ ਹੁੰਦੀ ਹੈ, ਤੇ ਗੁਰਦੁਆਰਾ ਸਾਹਿਬ ਜਦੋਂ ਆਣ ਕੇ ਹਾਜ਼ਰੀ ਲਵਾਉਂਦੇ ਆ, ਉਸੇ ਬਾਪ ਦੇ ਹੱਥ ਤੇ ਕੜਾਹ ਪ੍ਰਸ਼ਾਦੀ, ਉਹਨੂੰ ਹਲਵਾ ਕਹਿੰਦੇ ਨੇ, ਰੱਖ ਦਿੱਤਾ ਜਾਂਦਾ। ਕਦੀ ਬਾਪ ਦੇ ਦਿਮਾਗ 'ਚ ਆਇਆ, ਉਹ ਮੇਰੇ ਤੇ ਅਜੇ ਪੁੱਤਰ ਦਾ ਚਿਖਾ ਬਲ ਰਿਹਾ, ਅਜੇ ਅੱਗ ਬਲ ਰਹੀ ਹੈ, ਤੁਸੀਂ ਮੇਰੇ ਮੂੰਹ 'ਚ ਮਿੱਠੀ ਚੀਜ਼ ਪਾ ਰਹੇ ਜੇ? ਕਹਿੰਦੇ, ਬਾਂਟਤ ਹਲੂਆ ਤੁਰੰਤ ਬਨੈ ਹੈ। ਇਹ ਕੌਮ ਇਦਾਂ ਦੀ ਆ, ਲੋਕ ਗਮੀ ਖੁਸ਼ੀ ਵੇਲੇ ਮਿੱਠਾ ਮੂੰਹ ਕਰਦੇ ਸੀ, ਇਹ ਤਾਂ ਪੁੱਤਰ ਦੀ ਲਾਸ਼ ਦਾ ਸੰਸਕਾਰ ਕਰਕੇ ਬਾਪ ਆਵੇ ਤਾਂ ਵੀ ਮੂੰਹ ਦੇ ਵਿੱਚ ਮਿੱਠੀ ਚੀਜ਼ ਪਾਉਂਦੇ ਨੇ। ਇਹ ਦੁਸ਼ਮਣ ਤੁਹਾਡੀ ਖੂਬੀ ਨੂੰ ਦੁਨੀਆ ਸਾਹਮਣੇ ਲੈ ਕੇ ਜਾ ਰਿਹਾ। ਇਹ ਮੇਰੇ ਅੱਜ ਸ਼ਬਦ ਕਹਿਣ ਦਾ ਮਤਲਬ ਪਤਾ ਕੀ ਸੀ? ਅਸੀਂ ਤੇ ਉਸ ਕੌਮ ਦੇ ਵਾਰਸ ਹਾਂ ਜਿੱਥੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਜਿੱਥੇ ਬੀਬੀਆਂ ਨੇ, ਸਭ ਤੋਂ ਕਮਜ਼ੋਰ ਔਰਤ ਦਾ ਦਿਲ ਮੰਨਿਆ ਗਿਆ ਹੈ। ਅਜੇ ਬਾਪ ਲਾਸ਼ ਵੇਖ ਕੇ ਹਿਰਖ ਕਰਦਾ ਹੈ, ਕੋਈ ਗੱਲ ਨਹੀਂ, ਉਹਦਾ ਭਾਣਾ। ਮਾਂ ਨੇ ਤੇ 9 ਮਹੀਨੇ ਕੁੱਖ 'ਚ ਰੱਖਿਆ ਹੁੰਦਾ ਬੱਚਾ, ਬੜੀ ਅਟੈਚਮੈਂਟ ਹੁੰਦੀ ਹੈ ਮਾਂ ਦੀ, ਮਾਂ ਕੋਲੋਂ ਤੇ ਸਦਮਾ ਸਹਾਰਿਆ ਨਹੀਂ ਜਾਂਦਾ। ਪਰ ਆਪਣਾ ਇਤਿਹਾਸ ਪੜ੍ਹ ਕੇ ਵੇਖੋ, ਲਾਹੌਰ ਦਾ ਉਹ ਜਿੱਥੇ ਸਿੰਘ ਸਿੰਘਣੀਆਂ ਦਾ ਗੁਰਦੁਆਰਾ ਅੱਜ ਵੀ ਮੌਜੂਦ ਹੈ, ਜਿੱਥੇ ਸਵਾ ਸਵਾ ਮਣ ਕਣਕ ਦਾ ਪੀਸਣਾ ਪੀਸਿਆ ਜਾਂਦਾ ਹੈ, ਜਿੱਥੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾ ਦਿੱਤੇ ਗਏ। ਪਰ ਜਦੋਂ ਮਾਵਾਂ ਨੇ ਸ਼ਾਮਾਂ ਨੂੰ ਸੋਦਾ ਰਹਿਰਾਸ ਦਾ ਪਾਠ ਕੀਤਾ ਤੇ ਅਰਦਾਸ ਦੇ ਬੋਲ ਪਤਾ ਕੀ ਸੀ? ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਆਈ ਸੁੱਖ ਦੀ ਬਤੀਤ ਕਰਨੀ। ਸਮੇਂ ਦੇ ਹਾਕਮਾਂ ਦੇ, ਜਲਾਦਾਂ ਦੇ, ਸਿਪਾਹੀਆਂ ਦੇ ਧਾਹਾਂ ਨਿਕਲ ਗਈਆਂ। ਉਹ ਹੈਰਾਨ ਹੋ ਗਏ ਵੀ ਜੇ ਇਹ ਸੁੱਖ ਹੈ ਤੇ ਦੁੱਖ ਕੀ ਹੈ ਫਿਰ? ਦੁੱਖ ਪਤਾ ਕੀ ਹੈ? ਜਦੋਂ ਮਨੁੱਖ ਸੱਚ ਨਾਲੋਂ ਟੁੱਟ ਜਾਂਦਾ ਹੈ, ਜਦੋਂ ਮਨੁੱਖ ਆਪਣੇ ਗੁਰੂ ਨੂੰ ਭੁੱਲ ਜਾਂਦਾ ਹੈ, ਜਦੋਂ ਇਹਦਾ ਪਰਮਾਤਮਾ ਨਾਲੋਂ ਵਿਛੋੜਾ ਹੋ ਜਾ। ਇਹ ਜਦੋਂ ਅਸੀਂ ਗੁਰੂ ਦੇ ਸਿਧਾਂਤ ਨੂੰ ਪੜ੍ਹਾਂਗੇ ਨਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮ ਦੂਤ, ਇੱਕ ਦੁੱਖ ਰੋਗ ਲਗੈ ਤਨ ਧਾਏ, ਵੈਦ ਨਾ ਭੋਲੈ ਦਾਰੂ ਲਾਏ। ਤੋ ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਜਿਹੜੇ ਰਾਜਨੀਤਿਕ ਲੋਕ ਆ ਨਾ, ਉਹਨਾਂ ਨੂੰ ਆਪਣੇ ਜਿਹੜੇ ਬਿਆਨ ਦੇਣ ਲੱਗੇ ਨੇ ਨਾ, ਪਹਿਲਾਂ ਪੂਰੀ ਸਟੱਡੀ ਕਰਨੀ ਚਾਹੀਦੀ ਹੈ। ਤੁਸੀਂ ਵੇਖਿਆ ਕਈ ਵਾਰੀ ਸਾਡੇ ਲੀਡਰ ਇਦਾਂ ਦਾ ਬਿਆਨ ਵੀ ਦੇ ਜਾਂਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 2533 ਵਾਰ ਰਾਮ ਸ਼ਬਦ ਭਗਵਾਨ ਰਾਮ ਲਈ ਆਇਆ ਹੈ। ਇਦਾਂ ਦੇ ਸ਼ਬਦ ਬੋਲ ਦਿੰਦੇ ਨੇ। ਹੁਣ ਉਹਨਾਂ ਦਾ ਫਰਜ਼ ਬਣਦਾ ਵੀ ਤੁਸੀਂ ਸਟੱਡੀ ਕਰੋ, ਆਇਆ ਰਾਮ ਦਾ ਨਾਮ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਆ, ਪਰ ਕਿਸ ਸੰਦਰਭ ਚ ਆਇਆ ਇਹ ਵੇਖਣਾ ਬਣਦਾ ਨਾ। ਰੋਵੇ ਰਾਮ ਨਿਕਾਲਾ ਪਿਆ, ਇਹ ਵੀ ਸੰਦਰਭ ਚ ਆਇਆ।
ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਕੇਤ ਖਾਤੀ ਥੀ, ਪਾਂਡੇ ਤੁਮਰਾ ਰਾਮਚੰਦ ਸੋਪੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਇਸ ਸੰਦਰਭ ਚ ਆਇਆ। ਜਦੋਂ ਤੁਸੀਂ ਹੁਣ ਗੱਲ ਇਹ ਹੈ, ਉਹਨਾਂ ਨੂੰ ਵੀ ਪਤਾ ਵੀ ਜੇ ਇਹ ਗੱਲਾਂ ਬੋਲੀਆਂ ਸਾਡਾ ਵੋਟ ਬੈਂਕ ਟੁੱਟਣਾ, ਇਸ ਕਰਕੇ ਉਹ ਗੱਲਾਂ ਉਹ ਕਰਦੇ ਆ ਜਿਹਦੇ ਨਾਲ ਉਹ ਆਮ ਲੋਕਾਂ ਨੂੰ ਆਪਣੇ ਨਾਲ ਜੋੜ ਸਕਣ। ਪਰ ਸੱਚ ਤੇ ਸੱਚ ਰਹਿਣਾ ਹੈ ਜੀ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤੁਸੀਂ ਧਿਆਨ ਨਾਲ ਪੜ੍ਹੋਗੇ, ਘਰ ਮੈਂ ਠਾਕੁਰ ਨਦਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਭਰਮੇ ਭੂਲਾ ਸਾਕਤ ਫਿਰਤਾ, ਨੀਰ ਵਿਰੋਲੇ ਖੱਪ ਖੱਪ ਬਣਤਾ। ਤੋ ਇਸ ਕਰਕੇ ਸਰਕਾਰਾਂ ਦਾ ਫਰਜ਼ ਬਣਦਾ ਕਿ ਜਦੋਂ ਵੀ ਤੁਸੀਂ ਕੋਈ ਇਦਾਂ ਦੀ ਸਟੇਟਮੈਂਟ ਦੇਣੀ ਹੈ ਤੇ ਪੂਰੀ ਤਹਿਕੀਕਾਤ ਕਰੋ, ਕਿਸੇ ਵਿਚਾਰਵਾਨ ਨੂੰ ਪੁੱਛ ਲਓ, ਕਿਸੇ ਨੂੰ ਪੁੱਛ ਲਓ ਵੀ ਕੀ ਸਿੱਖਾਂ ਦੇ ਇਹ ਜਿਹੜੇ ਠੀਕ ਹੈ, ਇਹ ਜਿਹੜੇ ਦਿਨ ਚੱਲਦੇ ਆ ਸ਼ਹਾਦਤ ਦੇ ਦਿਨ ਨੇ, 6 ਪੋਹ ਤੋਂ ਲੈ ਕੇ 13 ਪੋਹ ਦਾ, ਪਰ ਸਾਨੂੰ ਇੱਕ ਐਨਰਜੀ ਮਿਲਦੀ ਇਸੇ ਵਿੱਚੋਂ ਕਿ ਇੰਨਾ ਕੁਝ ਵਾਪਰਨ ਤੋਂ ਬਾਅਦ ਪਾਤਸ਼ਾਹ ਜੀ ਦਾ ਸਭ ਕੁਝ ਕੁਰਬਾਨ ਹੋਣ ਤੋਂ ਬਾਅਦ ਵੀ ਪਾਤਸ਼ਾਹ ਦੇ ਬੋਲਾਂ ਨੇ ਔਰੰਗਜ਼ੇਬ ਨੂੰ ਬਿਮਾਰ ਕਰ ਦਿੱਤਾ ਸੀ ਕਿ ਔਰੰਗਜ਼ੇਬ, ਤੇਰੇ ਕੋਲ ਸਭ ਕੁਝ ਹੈ, ਤੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਸਭ ਕੁਝ ਹੈ। ਤੇਰੇ ਮੁਤਾਬਕ ਮੇਰੇ ਕੋਲ ਮੇਰਾ ਪਰਿਵਾਰ ਨਹੀਂ, ਪਰ ਮੇਰੇ ਕੋਲ ਈਮਾਨ ਹੈ। ਤੇਰੇ ਕੋਲ ਸਭ ਕੁਝ ਹੈਗਾ ਹੈ, ਪਰ ਤੇਰੇ ਕੋਲ ਈਮਾਨ ਨਾਂ ਦੀਆਂ ਚੀਜ਼ਾਂ ਨਹੀਂ। ਤੁਸਾਂ ਕਸਮਾਂ ਕੁਰਾਨ ਦੀਆਂ ਵੀ ਖਾਧੀਆਂ, ਤੁਸਾਂ ਕਸਮਾਂ ਗਊ ਦੀਆਂ ਵੀ ਖਾਧੀਆਂ, ਤੁਸੀਂ ਆਪਣੀਆਂ ਕਸਮਾਂ ਦੇ ਉੱਤੇ ਹੀ ਪੂਰੇ ਨਹੀਂ ਉਤਰੇ। ਤੁਸੀਂ ਡਰੋ ਨਾ, ਅਸੀਂ ਕਿਉਂ ਡਰੀਏ? ਡਰ ਤੁਹਾਡੇ ਅੰਦਰ ਚਾਹੀਦਾ ਹੈ। ਡਰਦਾ ਹਮੇਸ਼ਾ ਗਲਤ ਇਨਸਾਨ ਹੁੰਦਾ ਹੈ। ਸੋ ਡਰੈ ਜੇ ਪਾਪ ਕਮਾਵੰਦਾ, ਧਰਮੀ ਵਿਗਸੇਤ।